ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਉਮੀਦ ਕਰਦਾ ਸਭ ਠੀਕ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਤੇ ਕਾਫੀ ਦਿਨ ਹੋ ਗਏ ਨੇ ਵੀਡੀਓ ਨਹੀਂ ਬਣਾ ਸਕੇ, ਕਿਉਂ ਕਣਕ ਦੀ ਬਿਜਾਈ ਸੀ, ਬਿਜਾਈ ਦੇ ਵਿੱਚ ਥੋੜ੍ਹੇ ਜਿਹੇ ਮਸਰੂਫ ਸਾਂ। ਤੇ ਕਿਉਂ ਆਪਣਾ ਜ਼ਿਮੀਂਦਾਰਾ ਵੀ ਹੈਗਾ, ਮੈਂ ਝੂਠ ਨਹੀਂ ਮਾਰਨਾ ਮਾਸ਼ਾਅੱਲਾ। ਤੇ ਕਣਕ ਸ਼ਣਕ ਬੀਜੀ ਹੈ, ਕੋਈ ਕਮਾਦ ਦੀ ਕਾਸ਼ਤ ਕੀਤੀ ਹੈ। ਤੇ ਅੱਜ ਮੈਂ ਵਿਹਲਾ ਬੈਠਾ ਹਾਂ ਤੇ ਭਰਾ ਦਾ ਵਲੌਗ ਵੇਖਿਆ, ਜਿਵੇਂ ਅੱਗੇ ਵੀ ਵਲੌਗ ਤੇ ਵੀਡੀਓ ਬਣਾਈ ਦੀ ਇਹਦੇ ਤੇ। ਤੇ ਅੱਛਾ, ਹੁਣ ਮਾਸ਼ਾਅੱਲਾ ਅੱਲਾਹ ਪਾਕ ਇਹਨੂੰ ਹੋਰ ਤਰੱਕੀ ਦੇਵੇ, ਰੱਬ ਸੋਹਣਾ ਇਹਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਤੇ ਬਹੁਤ ਅੱਛੀ ਵੀਡੀਓ ਬਣਾਉਂਦੇ ਨੇ, ਵੇਖਣ ਨੂੰ ਦਿਲ ਕਰਦਾ, ਫੈਮਿਲੀ ਨਾਲ ਵੇਖਣ ਨੂੰ ਦਿਲ ਕਰਦਾ। ਤੇ ਇਹ ਕੋਈ ਨਹੀਂ ਜੋ ਇਹਦੇ ਫਜ਼ੂਲ ਖਰਚੀਆਂ ਜਾਂ ਇੱਧਰ ਉੱਧਰ ਮਤਲਬ ਚੀਜ਼ ਹੁੰਦੀ, ਉਹ ਚੀਜ਼ ਅਸੀਂ ਭਰਾ ਵਿੱਚ ਨਹੀਂ ਵੇਖੀ ਹੈਗੀ। ਠੀਕ ਹੈ, ਅੱਜ ਹੁਣ ਇੱਕ ਨਵਾਂ ਇਹ ਹਿਸਾਬ ਕਿਤਾਬ ਲੈ ਕੇ ਆਏ ਨੇ, ਮੇਰਾ ਖਿਆਲ ਹੈ ਕੋਈ ਕਿਚਨ ਵਾਸਤੇ ਆ, ਬਗੈਰ ਘਿਓ ਤੋਂ ਪਕੌੜੇ, ਚਿਪਸ ਵਗੈਰਾ ਹਰ ਸ਼ੈ ਉਹਦੇ ਨਾਲ ਬਣ ਜਾਂਦੀ ਹੈ। ਤੇ ਚਲੋ ਵੇਖਦੇ ਹਾਂ, ਬਾਕੀ ਫਿਰ ਵਿਚਾਰ ਕਰਨੇ ਤੁਹਾਡੇ ਨਾਲ ਬਾਅਦ ਚ ਸਾਂਝੇ। ਤੇ ਦੇਰ ਦੀ ਮਾਜ਼ਰਤ।
ਚੱਕਦੇ ਚੱਕਦੇ ਉੱਪਰ ਉੱਪਰ।
ਅੱਜ ਐਡੀਆਂ ਸੋਹਣੀਆਂ ਚੀਜ਼ਾਂ ਆਉਣ ਲੱਗ ਪਈ।
ਤੁਸੀਂ
ਮੈਂ ਕਿਹਾ ਪਤਾ ਨੀ ਕੀ ਕੁਛ ਲੈਣਾ, ਮੈਂ ਤਾਂ ਖੁਸ਼ ਹੀ ਬੜੀ ਸੀਗੀ। ਸਹੇਲੀ ਨਾ ਅੱਜ ਵਰਖਾ ਬਣੀ ਐ ਪਟੋਲੇ ਦੀ।
ਸਤਿ ਸ੍ਰੀ ਅਕਾਲ ਭੈਣ ਜੀ, ਕੀ ਹਾਲੇ ਵਾਲੇ ਆ?
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੇ?
ਬਾਹਲੇ ਸੋਹਣੇ, ਵਧੀਆ ਵਧੀਆ, ਮੌਜਾਂ ਕਰਦੇ।
ਠੰਡ ਤੋਂ ਬਚੇ ਹੋ?
ਹਾਂ, ਬਚੇ ਆ ਅਜੇ ਤਾਂ।
ਸੋ ਬੇਬੇ, ਤੈਨੂੰ ਪਤਾ ਹੀ ਆ, ਘਰ 'ਚ ਬਾਕੀ ਰਸੋਈ ਵਾਲੀਆਂ ਸਾਰੀਆਂ ਚੀਜ਼ਾਂ ਹੈਗੀਆਂ ਵਾ, ਬਸ ਇੱਕ ਚੀਜ਼ ਨੂੰ ਛੱਡ ਕੇ।
ਹਾਂਜੀ, ਤੇ ਕੀ? ਉਹ ਕਿਹੜੀ ਚੀਜ਼ ਨੀਗੀ?
ਉਹ ਚੀਜ਼ ਤੁਸੀਂ ਸੋਚੋ ਤੇ ਅਸੀਂ ਲੈ ਕੇ ਆਉਣੇ ਆ, ਕਿਉਂਕਿ ਕੱਲ ਨੂੰ ਫਿਰ ਜਦੋਂ ਮੇਰਾ ਚਲੋ ਸਮਝ ਗਏ।
ਜਾਂ ਕੋ ਕੋਈ ਸਾਰਾ ਸਮਾਨ ਤਾਂ ਪੁੱਤ ਹੈਗਾ, ਤੇ ਲਿਆਉਣਾ ਕੀ ਆ?
ਤੁਸੀਂ ਸੋਚੋ, ਇਹੀ ਤੇ ਤੁਸੀਂ ਸੋਚਣਾ
ਕੀ ਸੋਚਾਂ, ਕੀ ਲਿਆਉਣਾ ਨੂੰ ਪਤਾ ਕੀ ਲੱਗੇ ਰਸੋਈ ਆਤੇ।
ਰਸੋਈ ਵਾਸਤੇ। ਹਾਂ, ਕੀ
ਕੀ ਕੀ ਲਿਆਉਣਾ?
ਸੋਚੋ, ਉਹੀ ਤੇ ਸੋਚਣਾ ਤੁਸੀਂ।
ਹੁਣ ਮੈਂ ਸੋ ਕਿੰਨਾ ਚਿਰ ਸੋਚੀ।
ਤੁਸੀਂ ਏਦਾਂ ਸੂਟ ਕੱਢੀ ਚੱਲੋ ਤੇ ਅਸੀਂ ਲੈ ਆਈਏ। ਸੋਚੋ ਕੀ ਲੈ ਕੇ ਆਉਣਾ, ਕੀ ਹੋਊਗਾ ਭਾਵੇਂ।
ਮੈਨੂੰ ਕੀ ਪਤਾ, ਸਾਰਾ ਕੁਝ ਤਾਂ ਹੈਗਾ। ਮੈਨੂੰ ਤਾਂ ਐਵੇਂ ਦੀ ਕੋਈ ਚੀਜ਼ ਲੱਗਦੀ ਨਹੀਂ।
ਤੁਸੀਂ ਵੀ ਸੋਚੋ, ਸੋਚੋ ਤੁਸੀਂ ਵੀ, ਤੁਸੀਂ ਵੀ ਸੋਚੋ, ਸਾਰੇ ਜਾਣੇ ਸੋਚੋ ਬਸ।
ਸਾਰਾ ਸਮਾਨ ਤਾਂ ਹੈਗਾ ਕੀ?
ਸਾਰਾ ਟੱਬਰ ਹੀ ਕਹੇ ਸੋਚਾ ਜੀ ਬਾਤ ਆਇਆ, ਸਹੀ ਗੱਲ ਹੀ ਰਿਹਾ। ਸੋ ਹੁਣ ਆਪਾਂ ਚੱਲਾਂਗੇ ਤੇ ਘਰਦਿਆਂ ਨੂੰ ਅੱਜ ਸੋਹਣਾ ਜਿਹਾ ਸਰਪ੍ਰਾਈਜ਼ ਦੇਵਾਂਗੇ, ਨਾਲੇ ਮੇਰੇ ਹੋਣ ਵਾਲੀ ਉਹਦੇ ਲਈ ਵੀ ਸਰਪ੍ਰਾਈਜ਼। ਸੋ ਬਹੁਤ ਸੋਹਣੀ ਚੀਜ਼ ਲੈ ਕੇ ਲੈਣ ਚੱਲੇ ਆ, ਸੋ ਤੁਹਾਡੇ ਸਾਰਿਆਂ ਦੇ ਜ਼ਰੂਰ ਪਸੰਦ ਆਊ।
ਓਹੋ,
ਸੋ ਚਲਾਓ ਚੱਲਦੇ ਆ ਜੀ। ਡਾਲਰ, ਇਹ ਨਿੰਬੂ ਕੇ ਸਾਥ ਕੀ ਕਰ ਰਹੇ ਹੋ? ਡਾਈਟਿੰਗ ਕਰ ਰਹੇ ਹੋ? ਇਹ ਵੀ ਡਾਈਟਿੰਗ ਕਰਦਾ ਜੀ।
Back to the channel. Uh, it's your go-to crypto buddy here.
ਹੈਗਾ ਜੀ ਇਹ ਫਿਲਟਰ, ਇਹ ਆਪਾਂ ਲੈਣ ਨਹੀਂ ਆਏਗੇ।
ਹੂੰ।
ਸੋ ਆਪਾਂ ਲੈਣ ਆਏ ਆ ਆ ਜਿਹੜਾ ਏਅਰ ਫਰਾਇਰ। ਏਅਰ ਫਰਾਇਰ ਹੁੰਦਾ ਨਾ ਵੀਰੇ,
ਹਾਂਜੀ, ਇਹ ਫਰਾਈ।
ਉਹ ਇਹਨਾਂ ਚੋਂ ਆਪਾਂ ਸਿਲੈਕਟ ਕਰਾਂਗੇ ਲੈ ਕੇ।
ਬਿਨਾਂ ਤੇਲ ਤੋਂ ਪਕੌੜੇ।
ਹਾਂ, ਬਿਨਾਂ ਤੇਲ ਤੋਂ ਕੋਈ ਵੀ ਚੀਜ਼ ਬਣਾ। ਸੋ ਵੀਰੇ, ਕਿੰਨੇ ਕਿਹੜੇ ਕਿਹੜੇ ਪਏ ਨੇ ਆਪਣੇ ਕੋਲੇ?
ਜਿਵੇਂ ਅਲੱਗ-ਅਲੱਗ ਮਾਡਲ ਹੈ, ਸਾਢੇ ਪੰਜ ਲੀਟਰ ਆ ਗਿਆ, ਫਿਰ ਆ ਗਿਆ ਸਾਢੇ ਚਾਰ,
ਓਕੇ ਜੀ। ਅੱਛਾ, ਅਲੱਗ ਅਲੱਗ ਜਗ੍ਹਾ ਖਿਲਾਰ ਕੇ ਰੱਖੇ ਹੋਏ ਆ।
ਇਹ ਚਾਰ ਪੁਆਇੰਟ ਦੋ।
ਅੱਛਾ, ਚਾਰ ਪੁਆਇੰਟ ਦੋ, ਠੀਕ ਹੈ ਜੀ।
ਇਹ ਮੈਨੂਅਲ ਚ ਆ।
ਓਕੇ, ਤੇ ਉਹ ਜਿਹੜਾ ਵੀਰੇ?
ਉਹ ਵੀ ਸਾਢੇ ਪੰਜ ਦੀ।
ਅੱਛਾ, ਉਹ ਸਾਢੇ ਪੰਜ। ਅੱਛਾ, ਇਹ ਤੇ ਉਹ ਸੇਮ ਹੀ ਆ, ਘੱਟ ਪੈਸਿਆਂ 'ਚ ਵਧੀਆ ਚੀਜ਼।
ਉਹ ਸੇਮ। ਹਾਂ। ਹੂੰ
ਯਾਰ ਇਹਦਾ ਫਾਇਦੇ ਬੜੇ ਨੇ, ਜਿਨ੍ਹਾਂ ਨੂੰ ਤਾਂ ਪਤਾ ਉਹਨਾਂ ਨੂੰ ਚੱਲ ਪਤਾ ਹੀ ਆ ਨਾ, ਦੱਸਣ ਦੀ ਲੋੜ ਨਹੀਂ।
ਹੂੰ।
ਜੇ ਹੁਣ ਮੰਨ ਲਓ ਕਿ ਆਪਾਂ ਕੋਈ ਪਕੌੜੇ ਬਣਾਉਣੇ, ਮੰਮੀ ਨੂੰ ਉਹ ਚੱਕਣਾ, ਕੜਾਹੀ ਚੱਕਣੀ, ਤੇਲ ਚੱਕਣਾ, ਨਾਲ ਕਿੰਨੀਆਂ ਚੀਜ਼ਾਂ ਚੱਕਣੀਆਂ ਪੈਂਦੀਆਂ। ਇਹਦੇ 'ਚ ਕੋਈ ਕੰਮ ਨਹੀਂ, ਬਸ ਆਹ ਖੋਲ ਕੇ ਵਿੱਚ ਰੱਖੋ ਤੇ ਆਪਣੀ ਫਰਾਈ ਉਠਾ।
ਇਹ ਜਾ ਕੇ ਵਿਖਾਉਂਦੇ ਆ।
ਹਾਲੇ ਨਹੀਂ ਤੁਹਾਨੂੰ ਦਿਖਾਉਣਾ ਕਿਹੜੀ ਚੀਜ਼ ਆ, ਉਹ ਘਰੇ ਜਾ ਕੇ ਆਪਾਂ ਅਨਬਾਕਸਿੰਗ ਕਰਾਂਗੇ, ਨਾਲੇ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ, ਨਾਲੇ ਮੰਮੀ ਡੈਡੀ ਬੇਬੇ ਉਹਨਾਂ ਨੂੰ ਸਾਰਿਆਂ ਨੂੰ ਦਿਖਾਵਾਂਗੇ।
ਹਾਂ। ਹੂੰ।
ਵੇਖਾਂਗੇ ਉਹਨਾਂ ਦੇ ਪਸੰਦ ਆਉਂਦੀ ਆ ਕਿ ਨਹੀਂ।
ਬੇਬੇ ਨੇ ਕਹਿਣਾ ਆਹ ਕੀ ਚੀਜ਼ ਹੈ?
ਮੈਂ ਮੈਂ ਆ ਕੀ ਕੜਾਈ ਲੈ ਆਂਦੀ।
ਹਾਂ।
ਲਓ ਜੀ, ਆਪਾਂ ਜਿੰਨਾ ਵੀ ਇਲੈਕਟ੍ਰੋਨਿਕ ਦਾ ਕੰਮ ਕਰਾਈਦਾ ਸਾਰਾ ਵੀਰ ਹੋਣਾ ਕੋਲੋਂ ਹੀ ਸਮਾਨ ਲੈ ਕੇ ਜਾਈਦਾ। ਜਿਹੜੇ ਕੈਮਰੇ ਵੀ ਹਾਂ ਨਹੀਂ, ਇਹ ਵੀਰ ਹੋਣੀ ਆਏ ਨੇ, ਇਹਨਾਂ ਦੇ ਬ੍ਰਦਰ ਆਏ ਉਦੋਂ ਕੈਮਰੇ ਲਾਉਣ ਵੀ, ਆਪਾਂ ਕੈਮਰੇ ਵੀਰ ਹੋਣਾ ਤੋਂ ਹੀ ਲਵਾਏ ਸੀਗੇ।
ਜਾਣੇ ਪਛਾਣੇ ਜਿਹੇ ਲੱਗਦੇ ਨਾ। ਅੱਛਾ
ਸੋ ਅੱਜ ਵੀ ਆਏ ਆ, ਮਾਨਤਾਨ ਕਰਨਾ ਜੇ
ਅੱਛਾ ਅੱਛਾ।
ਪੂਰਾ ਹੀ ਪੂਰਾ, ਅੱਗੇ ਵੀ ਕਰੀਦਾ ਹੀ।
ਪੂਰਾ ਕਰਨੀ। ਨਹੀਂ ਨਹੀਂ, ਬਿਲਕੁਲ ਤਾਂ ਹੀ। ਸੋ ਜਰੂਰ ਆਓ, ਹਰ ਇੱਕ ਚੀਜ਼ ਇੱਥੋਂ ਮਿਲਦੀ ਜੀਰੇ ਸ਼ਹਿਰ। ਨਾਮ ਦੇ ਕੰਪਿਊਟਰ।
ਹੂੰ
ਪ੍ਰੋਪਰ ਰੋਡ ਜੀਰਾ।
Thank you. ਇੰਨਾ ਵੱਡਾ ਪਹਿਲਾਂ ਆਈ ਮੇਰਾ ਜਾਨ। ਸੋ ਇਹ ਚ ਦੋ ਸਾਈਜ਼ ਆਉਂਦੇ ਆ ਨਾ ਵੀਰੇ, ਸਾਢੇ ਚਾਰ ਲੀਟਰ,
ਸਾਢੇ ਚਾਰ, ਸਾਢੇ ਪੰਜ, ਚਾਰ ਪੁਆਇੰਟ ਦੋ, ਸਵਾ ਚਾਰ।
ਉਹ ਸਾਢੇ ਪੰਜ ਲੀਟਰ ਲੈ ਲਾ। ਇਹੋ ਜਿਹੀਆਂ ਚੀਜ਼ਾਂ ਇੱਕ ਵਾਰੀ ਲੈਣੀਆਂ ਹੁੰਦੀਆਂ, ਸੋ ਵਧੀਆ ਹੀ ਲੈਣੀ।
ਹੂੰ।
ਕਿਉਂ ਵੀਰ ਜੀ, ਸਹੀ ਗੱਲ ਹੈ?
ਬੈਸਟ ਹੀ ਦੇਵਾਂਗੇ ਸਭ ਤੁਹਾਨੂੰ।
ਨਹੀਂ, ਕੈਮਰੇ ਵੀ ਤੁਸੀਂ ਬੈਸਟ ਹੀ ਦਿੱਤੇ ਦਿੱਤੇ ਸੀ, ਕੁਆਲਿਟੀ ਵੀ ਬਹੁਤ ਵਧੀਆ ਵੀਰੇ ਉਹਨਾਂ ਦੀ।
ਚੱਲ ਕੋਈ ਨਹੀਂ, ਹੁੰਦਾ ਰਹਿੰਦਾ, ਕੋਈ ਨਹੀਂ।
ਐ ਵੇਖ ਲਓ, ਬੇਇੱਜ਼ਤੀ ਕਰਤੀ। ਮੈਂ ਵੀ ਇਹਦਾ ਕੀ ਫਾਇਦਾ, ਕਹਿੰਦੇ ਜਿਵੇਂ ਮੱਠੀਆਂ ਤੇ ਤੁਹਾਡੀਆਂ ਤੇ ਮੱਖੀਆਂ ਨਹੀਂ ਬਹਿੰਦੀਆਂ, ਐ ਇਹਦੇ ਨਾਲ ਬਹਿੰਦੀਆਂ ਨਹੀਂ ਗੀਆਂ।
ਆਹ, ਉਹ ਜਿਹੜਾ ਆਹ
ਗਲਤ ਗੱਲਾਂ ਜੇ ਵੀਰੇ, ਇਹ ਐਂ ਪਾਪ ਨਹੀਂ ਕਰਨਾ ਜੀ।
ਨਹੀਂ, ਪ੍ਰਮੋਸ਼ਨ ਕਰਾਂਗੇ ਤਾਂ ਹੀ ਪ੍ਰੋਡਕਟ ਵਿਕੂਗਾ।
ਨਹੀਂ, ਪਾਪ ਨਹੀਂ ਕਰਨਾ ਜੀ ਵੀਰੇ।
ਆਹੋ, ਚੰਗਾ ਬਾਤ ਆ।
ਝੱਗਾ ਪਾ ਦਾ, ਕੱਪੜੇ ਪਾ ਦੇ ਜੇ ਬ੍ਰਾਂਡ ਨੂੰ, ਜਿਵੇਂ ਗੱਡੀ ਤੋਂ ਨਹੀਂ ਕੱਪੜਾ ਚੱਕੀ ਦਾ, ਘਰੇ ਜਾ ਕੇ ਉਵੇਂ ਇਹ ਤੋਂ ਚੱਕਾਂਗੇ ਆਪਾਂ।
ਹਾਂ, ਕੰਮ ਡਨ।
ਵਧਾਈਆਂ ਜੀ, ਵਧਾਈਆਂ, ਵਧਾਈਆਂ। ਲਓ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਆ ਘਰੇ। ਜਿੰਨੀ ਵੇਟ ਮੈਨੂੰ ਪਤਾ, ਤੁਹਾਨੂੰ ਉਦੋਂ ਵੱਧ ਵੇਟ ਹੈਗੀ ਘਰਦਿਆਂ ਨੂੰ। ਵੇਟ ਹੈਗੀ ਕਿ ਨਹੀਂ?
ਬਹੁਤ ਜ਼ਿਆਦਾ ਸੀ। ਮੈਂ ਕਿਹਾ ਪਤਾ ਨੀ ਕੀ ਕੁਛ ਲੈਣਾ, ਮੈਂ ਤਾਂ ਖੁਸ਼ ਹੀ ਬੜੀ ਸੀਗੀ। ਮੈਂ ਕਿਹਾ ਪਤਾ ਨੀ ਕੀ ਰਸੋਈ ਦਾ ਸਮਾਨ ਪਤਾ।
ਵੇਖ ਕੇ ਖੁਸ਼ ਹੀ ਹੋ ਜਾਣਾ ਤੁਸੀਂ।
ਅਸੀਂ ਤਾਂ ਉਦੋਂ ਦਾ ਸੋਚੀ ਜਾਂਦੇ ਵੀ ਕਿਹੜੀ ਇਹੋ ਜਿਹੀ ਚੀਜ਼ ਆ ਵੀ ਜਿਹੜੀ ਆਪਣੇ ਹੈ ਨੀ ਗੀ।
ਮੈਂ ਕਿਹਾ ਲਿਆ ਪਤਾ ਨੀ ਕੀ ਲਿਆਊਗਾ, ਸੋਹਣੀ ਜਿਹੀ ਚੀਜ਼ ਲਿਆਵੇ ਜਿਹੜੀ ਵੇਖੀ ਜਾਈਏ।
ਜਾਏ ਬੇਬੇ, ਪੇਸ਼ ਕਰਦੀ ਜਾਏ।
ਹਾਂ।
ਕਰੋ ਕਰੋ ਕਰੋ, ਪੇਸ਼ ਜ਼ਰੂਰ ਕਰ ਰਹੀ।
ਲਓ ਜੀ,
ਓ ਮਾਈ ਗॉड, ਇਹ ਕਿੱਥੋਂ ਲਿਆਂਦਾ ਏਡਾ ਸੋਹਣਾ?
ਇਹ ਭਾਵੇਂ ਕੀ ਆ?
ਮੈਂ ਕਿਹੜਾ ਲੱਗਦਾ ਮੈਨੂੰ ਤਾਂ
ਮਾਈਕ੍ਰੋਵੇਵ ਬੇਬੇ ਆਪਣੇ ਕੋਲ ਪਹਿਲਾਂ ਹੈਗਾ।
ਆ ਸੱਚ।
ਆਂਟੀ, ਦੱਸਣਾ ਨਹੀਂ ਤੁਹਾਨੂੰ, ਪਤਾ ਲੱਗ ਗਿਆ ਮੈਨੂੰ ਪਤਾ। ਬੇਬੇ ਤੋਂ ਪੁੱਛਣਾ ਪਹਿਲਾਂ।
ਬੇਬੇ ਦੱਸ ਕੀ ਹੈ
ਹੁਣ? ਮੈਂ ਵੇਖਿਆ ਨਹੀਂ ਕਿਤੇ।
ਇਹ? ਆ ਕੀ ਹੈ? ਸਿਲੰਡਰ ਜਿਹਾ ਲੱਗੀ ਜਾਂਦਾ
ਸਿਲੰਡਰ ਹੀ ਲੱਗਦਾ ਮੈਨੂੰ ਤਾਂ ਭਰਾਵਾ। ਇਹ ਲਾਉਣ ਵਾਲਾ ਤਾਂ ਨਹੀਂ ਵਿੱਚ ਤੇ ਰਸੋਈ ਦੇ ਆ ਸਿਲੰਡਰ ਤੱਤੇ ਪਾਣੀ ਨੂੰ ਉਹ ਸੱਚ ਲੱਗਾ।
ਕੀ? ਨਹੀਂ ਨਹੀਂ,
ਇਹ ਪਤਾ ਕੀ ਹੈ, ਇਹਦੇ 'ਚ ਆਟਾ ਪਾ ਦਈਦਾ ਤੇ ਰੋਟੀ ਪੱਕ, ਹਾਂ, ਰੋਟੀ ਪੱਕ ਕੇ ਬਾਹਰ।
ਤੇ ਰੋਟੀਆਂ ਪਕਾਇਆ ਕਰਨੀਆਂ ਉਹਦੀਆਂ।
ਰੋਟੀ ਆਪ ਹੀ ਆਪ ਬਣ ਜਾਂਦੀ।
ਆ ਵੀ ਬਣ ਜਾਂਦੀ ਹੈ।
ਹਾਂ,
ਚਲੋ, ਸੌ ਰੱਬ ਦੀ ਮੌਜ ਲੱਗ ਜਾਵੇ ਇਸ ਪਟੋਲੇ ਦੀ, ਸੇਲੀ ਨਾਗ ਬਾਰ ਖਾਵੇ ਨੀ ਇਸ ਪਟੋਲੇ ਦੀ, ਸੇਲੀ ਨਾਗ ਬਾਰ ਖਾਵੇ।
ਹੁਣ ਮੇਰੀ ਤਾਂ ਫਿਰ ਲੋੜ ਨੀ ਗੀ ਹਨਾ।
ਉਹ ਤੁਹਾਨੂੰ ਤਾਂ ਪਤਾ ਹੈ ਕੀ ਆ।
ਮੈਂ ਉਹ ਝਾਕੀ ਅੱਛਾ,
ਇਹ ਚੀਜ਼ ਸਪੈਸ਼ਲ ਮੈਂ ਆਪਦੀ ਘਰ ਵਾਲੀ ਵਾਸਤੇ ਲੈ ਕੇ ਆਇਆ, ਕਿਉਂਕਿ ਜਦੋਂ ਕੱਲ ਉਹ ਆਵੇ ਤੇ ਉਹਨੂੰ ਜ਼ਿਆਦਾ ਕਸ਼ਟ ਨਾ ਕਰਨਾ ਪਵੇ ਤੇ ਉਹ ਖੁਸ਼।
ਨਹੀਂ ਤੇ ਸਾਡਾ ਕੋਈ ਨਹੀਂਗਾ ਹੈ।
ਜ਼ਰੂਰੀ ਹਾਂ। ਉਹਦੇ ਹੱਥ ਨਾ ਪਾਟਣ, ਠੰਡ ਨਾ ਤੱਤਾ ਪਾਣੀ ਲੱਗੇ।
ਹਾਂ, ਕੋਮਲ ਜਿਹੇ ਹੱਥ ਹੋਣੇ ਵਿਚਾਰੇ।
ਹਾਂ, ਸੂਖਮ ਜਿਹੇ ਹੱਥ ਹੋਣੇ, ਜਿਹੜਾ ਕਿ ਭਲਾ ਲੱਗਾ ਹੋਵੇ ਨਾ ਜੌਬ ਤੇ ਬੰਦਾ ਕੋਈ, ਉਹਦੇ ਹੱਥ ਸੂਖਮ ਹੀ ਹੁੰਦੇ, ਕਿ ਉਹਨੇ ਪੈਨ ਹੀ ਫੜਨਾ ਹੁੰਦਾ, ਕਿਹੜਾ ਕੋਈ ਕੰਮ ਕਰਨਾ ਹੁੰਦਾ।
ਦਾਦੀ ਬੇਬੇ ਨੂੰ ਕੀ ਆ?
ਦਾ
ਲਓ ਜੀ ਤੁਹਾਨੂੰ,
ਹੈ ਨਹੀਂ, ਪਹਿਲਾਂ ਕੱਢ ਕੇ ਵਿਖਾਓ ਵੀ ਅਨਬਾਕਸਿੰਗ ਕਰੋ।
ਲਓ ਜੀ ਅਨਬਾਕਸਿੰਗ ਕਰਦੇ ਦੀ।
ਹੂੰ।
ਲਓ ਜੀ ਕਰਨ ਲੱਗੇ ਅਨਬਾਕਸਿੰਗ ਬਰੁਸ਼ਕਿਆ।
ਆਓ ਵਿਖਾ ਦਿਓ, ਵਿਖਾ ਦਿਓ, ਵਿਖਾ ਦਿਓ। ਰਸੋਈ ਦਾ ਰਸੋਈ ਦਾ ਸਮਾਨ ਵਿਖਾਓ, ਰਸੋਈ ਦਾ ਸਮਾਨ ਵਿਖਾਓ।
ਲਓ ਜੀ ਇਹ ਸਾਈਡ ਤੇ ਰੱਖੋ ਬੇਬੇ।
ਐਡਾ ਵੱਡਾ ਇਹ।
ਚਲੋ ਚੱਕ ਦੇ ਉੱਤੋਂ। ਲਓ ਵੀ ਮਿੱਤਰੋ, ਇੱਕ ਗੱਡੀ ਹੋਰ ਚੱਕ ਦੇ, ਚੱਕ ਦੇ ਉੱਪਰ ਉੱਪਰ, ਏ ਚੱਕ ਦੋ, ਚੱਕ ਦੋ,
ਚੱਕ ਕੇ ਥੱਲੇ ਨਾ ਮਾਰ।
ਅੜ ਅੜ ਗਿਆ।
ਏ ਚਲੋ ਚਲੋ ਚੱਕ ਦੋ, ਚੱਕ ਦੋ, ਏ ਓ।
ਹੁਣ ਰੋਟੀ ਕਿੱਧਰ ਦੀ ਪਾਣੀ ਦੱਸੋ।
ਇਹਨੂੰ ਚੱਕ ਕੇ ਪਾਇਆ ਕਰਨੀ ਹੈ।
ਨਹੀਂ ਨਹੀਂ ਬੇਬੇ, ਇਹਦੇ 'ਚ ਰੋਟੀ ਪੈ ਜਾਇਆ ਕਰਨੀ ਆ,
ਅੱਛਾ ਠੀਕ ਆ, ਹਾਂ ਇਹ ਖੁੱਲ ਜਾਂਦਾ। ਅੱਛਾ, ਇਹ 'ਚ ਰੋਟੀ ਪਾ ਦਿਆ ਕਰਨੀ ਹੈ ਤੇ ਪੱਕ ਜਾ ਕਰਨੀ ਹੈ।
ਹਾਂ, ਤੇ ਸਬਜੀ
ਆਪੇ ਪੱਕ ਕੇ ਬਾਹਰ।
ਬਾਹਰ ਆ ਜਾ ਬਾਹਰ,
ਸਬਜੀ।
ਸਬਜ਼ੀ ਵੀ ਇਹਦੇ 'ਚ ਬਣ ਜਾਇਆ ਕਰਨੀ ਆ, ਸਾਰਾ ਕੁਝ ਹੀ।
ਸਬਜ਼ੀ ਵਿੱਚ ਬਣ ਜਾ ਕਰਨੀ। ਐਡੀ ਮੌਜ ਹੈ
ਹੋਰ
ਤੇ ਆਪਾਂ ਨੂੰ ਤਾਂ ਲੋੜ ਨਹੀਂ ਕੋਈ ਉੱਠਣ ਦੀ, ਫਿਰ ਮਨ ਪਏ ਰਿਹਾ ਕਰ ਦਸ ਵਜੇ ਤੱਕ।
ਤੇ ਅੱਗੇ ਵੀ ਤੁਸੀਂ ਪਾਏ ਹੀ ਰਹਿੰਦੇ ਆ, ਫਿਕਰ ਤਾਂ ਮੈਨੂੰ ਹੀ ਹੁੰਦਾ।
ਨਹੀਂ ਨਾ, ਫੇਰ ਵੀ ਫਿਕਰ ਹੁੰਦਾ ਹੀ ਆ, ਫੇਰ ਵੀ ਫਿਕਰ ਹੁੰਦਾ ਹੀ ਆ ਮਾੜਾ ਮੋਟਾ।
ਅੱਛਾ, ਬਹੁਤ ਫਿਕਰ ਹੁੰਦਾ।
ਅੱਛਾ, ਇਹ ਲਿਆਂਦਾ ਰੋਟੀਆਂ ਪਕਾਉਣ ਵਾਲਾ, ਬਹੁਤ ਸੋਹਣਾ ਲੱਗਾ ਤੇ ਵੰਡਣਾ ਹੋਵੇ ਆਈ ਚੱਕ
ਕਿਵੇਂ ਲੱਗਾ ਬੇਬੇ? ਬੇਬੇ ਨੂੰ ਦੱਸਦੀ ਹੈਗੀ ਆ।
ਆਹੋ।
ਬੇਬੇ ਇਹਨੂੰ ਕਹਿੰਦੇ ਏਅਰ ਫਰਾਇਰ।
ਐ ਫਰੈਰ।
ਹਾਂ, ਏਅਰ ਫਰਾਇਰ ਕਹਿੰਦੇ ਇਹਨੂੰ।
ਉਹ ਕੀ ਕਰਨਾ ਰਹਿੰਦਾ?
ਬੇਬੇ ਇਹਦੇ 'ਚ ਨਾ ਕੋਈ ਵੀ ਚੀਜ਼ ਆਪਾਂ ਬਣਾਉਣੀ ਆਪਾਂ ਨੂੰ ਤੇ
ਅੱਛਾ, ਇਹਦੇ ਚ ਬਣਾਉਣੀਆਂ ਪਈਆਂ ਕਰਨੀਆਂ ਚੀਜ਼ਾਂ।
ਹਾਂ ਅੱਗੇ ਤੇ ਸੁਣ ਲਓ ਗੱਲ, ਇਹ ਕੋਈ ਵੀ ਚੀਜ਼ ਬਣਾਉਣੀ ਤੇਲ ਪਾਉਣ ਦੀ ਲੋੜ ਹੀ ਨਹੀਂ ਇਹਦੇ 'ਚ,
ਅੱਛਾ ਵੀ ਅੱਛਾ, ਤੇਲ ਤਾਂ ਬਣਾ ਬਣਦੀ ਹੈ।
ਤੇਲ ਤੋਂ ਬਿਨਾਂ ਹੀ ਬਣਾ ਕੇ ਦਿਖਾ ਦਈਏ ਤੁਹਾਨੂੰ।
ਜਿਵੇਂ ਬੇਬੇ ਆਪਾਂ ਪਕੌੜੇ ਬਣਾਉਣੇ ਆ ਜਾਂ ਫਰਾਈਆਂ ਬਣਾਉਣੇ ਆ ਨਾ, ਉਹ ਤਾਂ ਆਪਾਂ ਨੂੰ ਫਰਾਈ ਕਰਨੀਆਂ ਪੈਂਦੀਆਂ ਤੇਲ 'ਚ।
ਅੱਛਾ ਹਾਂ, ਇਹ ਚ ਕਰਨੀਆਂ ਨਹੀਂ ਪੈਣੀਆਂ
ਹਾਂ, ਇਹ 'ਚ ਜਿਵੇਂ
ਇਹ ਤੇਲ ਪਾਉਣਾ ਹੀ ਨਹੀਂ ਪੈਂਦਾ। ਪਕੌੜੇ ਵੀ ਬਣਾਉਣੇ, ਪਕੌੜੇ ਵੀ ਉਵੇਂ ਬਣ ਜਾਣਗੇ।
ਤੇ ਕੱਢੋ ਤੇ ਖਾਓ, ਕੱਢੋ ਤੇ ਖਾਓ, ਕੱਢੋ ਤੇ ਖਾਓ।
ਤੇ ਬਣਾ ਕੇ ਦਿਖਾਈਏ ਫਿਰ। ਇਹ ਹੈਗਾ ਜੇ ਸਾਢੇ ਪੰਜ ਲੀਟਰ ਦਾ, ਤੇ ਇਹ ਆਪਾਂ ਨੂੰ ਪੈ ਗਿਆ ਜੇ ਕੁੱਲ ਮਿਲਾ ਕੇ ਛੇ ਹਜ਼ਾਰ ਦਾ। ਸੋ ਸਾਨੂੰ ਥੋੜੀ ਲੈਸ ਕਰਦੀ, ਕਹਿੰਦਾ ਭਾਜੀ ਤੁਸੀਂ ਦੱਸਿਓ ਨਾ, ਤੁਹਾਨੂੰ ਲੈਸ ਕਰ ਦਿੰਦੇ ਆ। ਆਪਾਂ ਦੱਸ ਦੋ, ਛੇ ਹਜ਼ਾਰ ਦਾ ਪੈ ਗਿਆ। ਹੈਵਲਸ ਹੈਵਲਸ ਕੰਪਨੀ ਦਾ ਹੈਗਾ, ਸਾਢੇ ਪੰਜ ਲੀਟਰ ਜੇ।
ਮਰ ਜਾਈਦੀਆਂ ਸੋਹਣੀਆਂ ਚੀਜ਼ਾਂ ਆਉਣ ਲੱਗ ਪਈਆਂ, ਅਸੀਂ ਕੀ ਕਰਾਂਗੇ? ਅਸੀਂ ਤਾਂ ਫਿਰ ਪੈਰ ਪੁੱਤ ਹੋ ਕੇ ਮੰਜੇ ਤੇ ਬੈਠੇ ਰਿਹਾ ਕਰਾਂਗੇ।
ਬਣਾ ਕੇ ਦਿਖਾ ਦਈਏ ਫਿਰ ਸਾਰੇ।
ਚਲੋ।
ਆਲੂ ਕੱਟੋ ਫਿਰ ਜਾ ਕੇ।
ਨਹੀਂ, ਇਹਦੇ 'ਚ ਵੀ ਕਿਹੜਾ ਆਪਦੇ ਆਪ ਬਣ ਕੇ ਬਾਹਰ ਆ ਜਾਣੀਆਂ, ਪਾਉਣੀਆਂ ਹੀ ਪੈਣਗੀਆਂ।
ਸਾਰੇ ਮਸਾਲੇ ਮਸੂਲੇ ਲਾ-
ਉਹ ਤਾਂ ਦਿਸੀ ਜਾਂਦੇ, ਆਉਣ ਜਗ੍ਹਾ ਤਾਂ ਕੋਈ ਹੈ ਨਹੀਂ ਕਿ ਕੱਢਾਂਗੇ ਤਾਂ ਨਿਕਲੂ।
ਹਾਂ ਬਸ।
ਨਹੀਂ, ਆ ਮਸਾਲੇ ਵਾਲੀ ਨਹੀਂ, ਆਪਾਂ ਦੂਸਰੀ।
ਆ ਸਿੰਪਲ ਹੀ ਤੁਹਾਨੂੰ ਬਣਾ ਕੇ ਦਿਖਾ ਦਿੰਦੇ ਆਲੂ ਕੱਟ ਕੇ ਹਨਾ,
ਹਾਂ
ਹਾਂ,
ਆਲੂ ਜਾਂ ਕੱਟ ਕੇ ਇਹਦਾ ਦਿਖਾਉਣੇ।
ਹਾਂ ਹਾਂ
ਹੁਣ ਸੱਜਣ ਇਹਦਾ ਅਸਲੀ ਕੰਮ ਕੀ ਆ?
ਹਾਂ।
ਤੁਸੀਂ ਕਹਿਣਾ ਕਿ ਇਹ ਤੇ ਕੀ ਵਾਧੂ ਜੀ ਚੀਜ਼ ਲੈ।
ਫਿਰ ਅਗਲੇ ਵਲੋਗ 'ਚ ਤੁਹਾਨੂੰ ਪਕੌੜੇ ਬਣਾ ਕੇ ਵਿਖਾਵਾਂਗੇ, ਠੀਕ ਹੈ?
ਆ ਪਕੌੜੇ ਵੀ ਇਹ ਚ ਬਣਾਵਾਂਗੇ।
ਪਕੌੜੇ ਸਵੇਰੇ ਬਣਾਵਾਂਗੇ, ਅੱਜ ਨਹੀਂ।
ਪਕੌੜੇ, ਪੀਜ਼ਾ ਵੀ ਇਹਦੇ ਚ ਬਣ ਜਾਂਦਾ ਹਰ ਇੱਕ ਚੀਜ਼, ਤੇ ਪੂੜੀਆਂ ਵੀ ਬਣ ਜਾਂਦੀਆਂ ਇਹਦੇ ਵਿੱਚ।
ਆਏ ਆਏ ਪੀਜ਼ਾ ਨਾ ਰੱਖਿਆ ਪੀਜ਼ਾ ਤੇ ਪਰ ਉਹਨੂੰ ਖਾਣਾ ਪੈਂਦਾ, ਪੀ ਪੀਤਾ ਜਾਂਦਾ ਨਹੀਂ ਪੀਜ਼ਾ।
ਨਹੀਂ ਪੀਤੇ ਜਾਂਦਾ। ਤੇਰੇ ਕੁਛੜ ਕੇ ਚੱਕ ਲਿਆ, ਰੱਖ ਦੇ ਇੱਥੇ।
ਕਿਉਂ ਇਹਦੀ ਮੂੰਹ ਦਿਖਾਈ ਦੀ ਰਸਮ ਕਰਨੀ ਹੈ?
ਇਹ ਰੋਂਦਾ ਰੋਂਦਾ, ਕਹਿੰਦਾ ਮੈਂ।
ਸੋਇਆ ਕਾਕੇ ਸੌ ਜਾ ਲੋ।
ਬੇਬੇ, ਬਿਜਲੀ ਨਾਲ ਚੱਲਣਾ ਏ।
Back to the channel, love. It's your go-to crypto buddy here. Today I've got some
ਫਿਰ ਲਿਜਾਣਾ ਹੀ ਪੈਣਾ ਕੁੱਛੜ ਚੁੱਕ ਕੇ।
ਬੰਦੇ ਉਹਦੇ ਤਾਂ ਚੱਲਣਾ ਹੀ ਨਹੀਂ।
ਹਾਂ, ਚਲੋ।
ਤੇ ਆਓ ਫਿਰ ਚਲਾ ਕੇ ਦਿਖਾਉਣੇ, ਇਹਦੇ ਕੰਮ ਦਿਖਾਉਣੇ ਤੁਹਾਨੂੰ। ਲਓ ਵੀ ਸੱਜਣੋ, ਹੁਣ ਆਪਾਂ ਇਹਨੂੰ ਯੂਜ਼ ਕਰਕੇ ਦਿਖਾਉਣੇ ਆ ਕਿ ਇਹਦੇ ਕੰਮ ਕੀ ਨੇ। ਲਓ ਜੀ, ਆਲੂ ਜਿਹੜੇ ਆਪਾਂ ਬਰੀਕ ਬਰੀਕ ਕੱਟਨੇ ਕੱਟ ਲਏ ਆ, ਜਾਣੀ ਕਿ ਫਰਾਈਸ ਦੀ ਤਰ੍ਹਾਂ।
ਹੂੰ
ਹਾਂ, ਵੀ ਨਾ ਜ਼ਿਆਦੇ ਬਰੀਕ, ਨਾ ਜ਼ਿਆਦੇ ਮੋਟੇ, ਇਸ ਤਰ੍ਹਾਂ।
ਲਓ ਜੀ, ਇੱਧਰ ਸਵਿਚ ਵੀ ਔਨ ਕਰ ਲਈਏ। ਪਹਿਲੀ ਵਾਰੀ ਚਲਾਉਣ ਲੱਗੇ, ਬਣ ਜੇ
ਉਹ
ਹੋਰ ਨਾ ਬੇਇੱਜ਼ਤੀ ਹੋਏ।
ਇਹਦੇ ਵਿੱਚ ਪਾ ਦਈਏ ਬਸ,
ਪਾ ਲਓ, ਵੇਖੀ ਜੋ।
ਪਤਾ ਵੇਖੀ ਜਾਓ। ਇਹ ਆ ਜਾ ਕੇ ਫਰਾਈਜ਼ ਬਣ ਜਾਓ ਪਲੀਜ਼। ਆ ਆਪਾਂ ਨੂਨ ਮਿਰਚ ਮਸਾਲਾ ਨਹੀਂ ਕੋਈ ਪਾਇਆ, ਨਾਰਮਲੀ ਤੁਹਾਨੂੰ ਬਣਾ ਕੇ।
ਬਾਅਦ ਚ ਉੱਤੇ ਐਂ ਕਰ ਲਾਂਗੇ ਆਪਾਂ, ਧੂੜ ਲਾਂਗੇ।
ਉਹ ਬਾਤ ਕਰੋ, ਹੋਰ ਬਾਨੀ ਥੋੜੀ ਹੀ ਪਾਓ।
ਸਾਰੀਆਂ ਹੀ ਬਣ ਜਾਣਗੀਆਂ। ਉੱਤੇ ਲਾਉਣਾ ਕੁਛ ਤੇਲ ਘਿਓ ਹੈ।
ਐਦਾਂ ਹੀ ਐਦਾਂ ਹੀ ਚੱਲਣ ਦੋ ਸੁੱਕਾ ਕੰਮ।
ਹਵਾ ਫਰਾਈ।
ਕਿੰਨਾ ਟਾਈਮ ਹੈ, ਟੈਂਪਰੇਚਰ ਕਿੰਨਾ ਕੁ ਰੱਖੀਏ? ਅਸੀਂ ਤਾਂ ਦਿੱਤਾ ਨਹੀਂ ਓਏ, ਆਵੇ ਉੱਤੇ ਦਿਖਾ ਹੀ ਰੇ। ਅਸੀਂ ਤਾਂ ਸਾਰਾ ਉਹਨਾਂ ਨੇ ਦੱਸਿਆ ਹੋਇਆ ਕਿ ਇਹਦਾ ਇੰਨਾ ਇੰਨਾ ਟੈਂਪਰੇਚਰ ਰੱਖਣਾ ਤੁਸੀਂ।
ਅੱਛਾ,
ਉਹ ਚਿਕਨ ਦਾ ਚਿਕਨ ਦਾ ਮਾਮਾ ਹੀ ਖਾਂਦੇ ਨਹੀਂ ਜਿਹੜੀਆਂ ਚੀਜ਼ਾਂ ਇਹਨਾਂ ਨੇ ਲਿਖੀਆਂ ਪਈਆਂ ਜੇ।
ਆਪਣੀ ਫਰਾਈ ਵਾਲਾ ਕਿੱਥੇ ਆ? ਵੀ ਫਰਾਈ ਆ ਆ ਵੀ।
ਫਰਾਈਸ ਦੋ ਸੌ। ਲਓ ਜੀ, ਦੋ ਸੌ ਡਿਗਰੀ ਸੈਲਸੀਅਸ। ਉਹ ਵੇ ਥੱਲੇ ਜਾਗ ਵੀ ਰਿਹਾ। ਵਾਹ ਜੀ ਵਾਹ, ਬਿਊਟੀਫੁਲ।
ਹਾਂ, ਇਹ ਤਾਂ ਵਧੀਆ ਹੈ ਨਾ, ਮਾਈਕ੍ਰੋਵੇਵ ਨਾਲ ਵੀ ਜ਼ਿਆਦਾ ਵਧੀਆ ਦੀਂਦਾ ਵੀ ਹੈ।
ਇਹਦੇ ਕੰਮ ਬੜੇ ਵਧੀਆ ਨੇ।
ਕੰਪਨੀ ਵਧੀਆ ਜਿਹੜੀ ਹੈ ਬਸ।
ਆਏ ਆ ਵੀ ਹੁਣ ਮੈਨੂੰ ਹੋਰ ਕੰਮ ਵਧਾ ਦਿਆ ਕਰਨਾ। ਹਰਮਨ ਨੇ ਕਹਿਣਾ ਅੱਜ ਆਹ ਬਣਾ ਕੇ ਦੇ, ਆਹ ਬਣਾ ਕੇ ਦੇ।
ਮੰਮਾ ਤੁਹਾਡਾ ਕੰਮ ਸੌਖਾ ਕੀਤਾ, ਅੱਗੇ ਕਿੱਥੇ ਕੜਾਈ ਚੱਕਣੀ, ਤੇਲ ਤੇਲ ਪਾਉਣਾ, ਸਾਰਾ ਕੁਝ
ਹੂੰ ਤੇਲ ਪਾਉਣਾ, ਨਾਲੇ ਤੇਲ ਵਾਹਵਾ ਪਾਉਣਾ ਪੈਂਦਾ ਸੀਗਾ, ਵੇਸਟ ਹੋ
ਇਹ
ਆ ਖਲਾਰਾ ਪਾ।
ਜਾਂਦਾ।
ਆਇਆ ਨਾ ਹੁਣ ਬੇਬੇ ਨੂੰ ਵੀ ਵੀ ਫਰਾਈ ਕੀਤੀਆਂ ਚੀਜ਼ਾਂ ਡਾਕਟਰ ਨੇ ਕਿਹਾ ਸੀ ਨਹੀਂ
ਹਾਂ
ਸਾਡੇ ਤੋਂ ਘਾਟਾ ਪਈ ਆ।
ਦੇਣੀਆਂ। ਚੱਲ ਹੁਣ ਆਇਆ ਵੀ ਥੋੜਾ ਉਹ ਸੌਖਾ ਹੋ ਜਾਊਗਾ, ਜਿੰਨਾ ਮਰਜ਼ੀ ਖਾ ਸਕਦੇ, ਹੌਲਾ ਹੌਲਾ ਜਿਹਾ।
ਹਾਂ, ਟੇਸਟ ਜਿਹਾ ਵੇਖ ਲਿਆ ਕਰਨਗੇ, ਹਾਂ।
ਸਰੋਂ ਦਾ ਤੇਲ ਸਾਡਾ ਦਿਨੋਂ ਦਿਨ ਘਟੀ ਜਾਂਦਾ ਈ।
ਆ,
ਅਸੀਂ ਆਪਦੇ ਜਾਣੇ ਨਾ ਬਾਹਲੇ ਸਿਆਣੇ ਜਿਹੇ ਬਣਦੇ ਪਏ ਆ। ਹੁਣ ਜਾ ਕੇ ਨਾ ਜਦੋਂ ਬਾਕਸ ਜਿਹਾ ਖੋਲਿਆ ਉਹ ਜਿਹੜਾ ਉਹਦੇ ਵਿੱਚ ਆ ਪਿਆ, ਇਹ ਥੱਲੇ ਆਉਣਾ ਸੀ ਆਏ ਨਾ, ਉਹ ਸੜ ਵੀ ਸਕਦੇ। ਪਹਿਲਾਂ ਕਰ ਹੀ ਨਾ ਦਈਏ ਖੋਲ ਕੇ, ਕਰ ਦਈਏ ਕਿ ਆਏ ਰਹਿਣ ਦਈਏ?
ਹੂੰ ਕਰ ਦਈਏ। ਕਿਹਨੂੰ ਪਤਾ, ਇਹਨਾਂ ਨੂੰ ਪਤਾ ਲੱਗ ਜਾਣਾ।
ਪਤਾ ਤਾਂ ਲੱਗ ਹੀ ਗਿਆ, ਉਹਨਾਂ ਨੇ ਪਹਿਲੇ ਵੇਖ ਲਿਆ। ਕਿਹੜਾ ਆਏ ਰਹਿਣ ਦੀਏ, ਕੋਈ ਨਾ ਯਾਰ, ਬਾਅਦ ਚ ਰੱਖ ਦਾਂਗੇ। ਹੈ
ਹਾਂ, ਗਲਤੀ ਮਾਫ ਕਰੋ।
ਨਹੀਂ, ਵੱਡੇ ਆ ਗਏ ਵੀ ਸਲਾਹ ਵੀ ਸਾਨੂੰ ਸਾਰਾ ਹੀ ਪਤਾ ਵਾ। ਹੈ ਅੱਜ ਹੀ ਅਸੀਂ ਬਣਾ ਪਹਿਲੇ ਦਿਨ ਤੇ ਪਹਿਲੇ ਦਿਨ ਨਹੀਂ ਜਾਚ ਆਈ ਤੁਹਾਨੂੰ ਬਣਾਉਣ ਦੀ। ਚਲ ਅਸੀਂ ਤਾਂ ਨਹੀਂ ਇਹੋ ਜਿਹਾ ਕੁਝ ਵੇਖਿਆ, ਤੁਸੀਂ ਤਾਂ ਪੜ੍ਹ ਪੁੜ ਕੇ ਸਾਰਾ ਕੁਝ ਵੇਖਿਆ।
ਮੈਂ ਕਿਹਾ ਸਟੱਡੀ ਕੀਤੀ ਇਹਦੀ ਇਹਦੀ ਐਮ ਬੀ ਬੀ ਐਸ ਕੀਤੀ ਆ ਮੈਂ।
ਹਾਂ,
ਹਾਂ,
ਜੀ ਇੱਧਰ ਜ਼ੀਰੋ ਹੋਣ ਵਾਲੀ ਆ, ਟਰਨ ਟਰਨ ਟਰਨ। ਫਰਾਈਜ਼ ਆਪਣੀ ਆਲਮੋਸਟ ਮੈਨੂੰ ਲੱਗਦਾ ਬਣ।
ਆਪਾਂ ਇਹ ਵੀ ਵੇਖਣਾ ਵੀ ਇਹ ਅਲਾਰਮ ਵੱਜਦਾ ਕਿ ਨਹੀਂ, ਜੋ ਜ਼ੀਰੋ ਹੋ ਜਾਂਦਾ।
ਹਾਂ,
ਠੀਕ ਹੈ।
ਉਦੋਂ ਆਪਣਾ ਰਾਮੂ ਖੜਾ
ਵੱਜ ਗਿਆ, ਵੱਜ ਗਿਆ ਅਲਾਰਮ।
ਓ ਗੱਲ
ਸਾਰਾ ਕੁਝ ਕਰੀ ਜਾ। ਉਹਦੇ ਨਾਲ ਰਾਮੂ ਖੜਾ ਤੇ ਆਪਣੀ ਵਾਸ਼ਿੰਗ ਮਸ਼ੀਨ ਨੇ ਉਹਦਾ ਵੱਜਦਾ ਨਾ ਥੋੜਾ ਜਿਹਾ, ਜਿਵੇਂ ਫੋਨ ਦਾ ਹੁੰਦਾ ਵਾ।
ਹੂੰ ਹੂੰ
ਮੈਨੂੰ ਕਹਿੰਦਾ, ਬੀਬੀ ਜੀ ਤੁਹਾਡਾ ਫੋਨ ਆਇਆ, ਚੱਕ ਲਓ। ਮੈਂ ਕਿਹਾ ਫੋਨ ਨਹੀਂ ਆਇਆ, ਵਾਸ਼ਿੰਗ ਮਸ਼ੀਨ ਦੀ ਬੈਲ ਵੱਜੀ ਆ।
ਅੱਛਾ। ਟਿਕ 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 ਟਿਕ। ਵਿੱਚ ਹੋ ਤਾਂ ਗਿਆ ਲੱਗਦਾ ਹੋਵੇ।
ਓ ਟਨ ਸੋਚ ਕੀਜੀਏ ਬੰਦ।
ਵਾਹਿਗੁਰੂ।
ਆ ਵੀ ਇੱਕ ਇੱਕ ਗਲਤੀ ਹੋ ਗਈ ਆ ਆਪਣੇ ਤੋਂ, ਜਿਹੜਾ ਬਸ ਉਹ ਹੀ ਨਹੀਂ ਰੱਖਿਆ, ਉਹਦੇ ਕਰਕੇ ਜਿਹੜੇ ਥੱਲੇ ਸੀ ਨਾ ਉਹਨਾਂ ਨੂੰ ਨਹੀਂ ਸੇਕ ਲੱਗਿਆ।
ਹੂੰ
ਸੋ ਆਪਾਂ ਇਹਦੇ ਚ ਕੱਢਾਂਗੇ, ਫਿਰ ਆਪਾਂ ਤੁਹਾਨੂੰ
ਹਾਂ
ਇਹ ਆਏ ਨਾ ਜੇ ਨਵੀਂ ਨਵੀਂ ਚੀਜ਼ ਆਈ ਆ, ਹੌਲੀ ਹੌਲੀ ਆਪਾਂ ਨੂੰ
ਸਿੱਖਾਂਗੇ।
ਹਾਂ
ਇੱਕ ਮਿੰਟ, ਇਹ ਇਹ ਆਉਣਾ ਹੀ ਆ ਨਾ ਇਹ।
ਹਾਂ, ਇਹਦੇ ਵਿੱਚ ਆਊਗਾ, ਥੱਲੇ ਰੱਖੋ।
ਹਾਲੇ ਪਰ ਗਰਮ ਆ।
ਨਹੀਂ ਬਣੇ ਉਵੇਂ ਹੀ ਵਧੀਆ ਵੈਸੇ।
ਮੇਰੇ ਦਿਖਾਇਆ ਤੋੜ ਕੇ।
ਲੈ, ਬਹੁਤ ਵਧੀਆ ਬਣੇ।
ਹੂੰ
ਉੱਤੇ ਆਪਾਂ
ਲਓ ਜੀ, ਆਪਾਂ ਤੁਹਾਨੂੰ ਫਰਾਈਸ ਦਿਖਾਉਣੇ ਕਿੱਦਾਂ ਦੇ ਬਣੇ ਨੇ।
ਉੱਤੋਂ ਨੂਣ ਮਿਰਚ ਆਪਾਂ ਸਾਰਾ ਕੁਝ।
ਆ ਵੀ ਪੂਰੇ ਆਕੜੇ ਆਕੜੇ।
ਹਾਂ, ਪੂਰੇ ਆਕੜੇ ਆ, ਵਿੱਚੋਂ ਸੌਫਟ ਆ, ਉੱਪਰੋਂ ਥੋੜੇ ਕਰੰਚੀ ਆ ਪੂਰੇ।
ਹੂੰ
ਹਾਂ,
ਮੈਂ ਆਪਾਂ ਉਹਨੂੰ ਪਾਇਆ ਮੈਂ ਕਿਹਾ ਮੈਂ ਅੱਗੇ ਗਿਆ,
ਨੂਣ ਮਿਰਚ ਹਾਂ
ਹੂੰ
ਲਿਆ ਕੇ ਪਾ ਲਈ।
ਮੈਂ ਮਾਸੀ ਹੋਣਾ ਨੇ ਆਉਣਾ ਐਬੂ ਤੇ ਸਾਹਿਬ ਵੀਰ ਨੇ, ਉਹਨੇ ਕਿਹਾ ਉਈ ਫਰਾਈਸ ਬਣਾ ਕੇ ਦੋ ਫਰਾਈ।
ਦੱਸ ਦੇ ਸਕੀਮਾਂ, ਸਕੀਮਾਂ ਦਾ।
ਮਾਸੀ ਮਾਸੀ।
ਮੈਂ ਮਾਸੀ ਆਓ ਮੈਂ ਬਹੁਤ ਸਵਾਦ ਬਣੇ ਆ।
ਹੂੰ
ਬਸ ਉਹੀ ਕੱਚੇ ਰਹਿ ਗਏ। ਕੱਚੇ ਪਤਾ ਕਿਹੜੇ ਰਹੇ?
ਕਿਦੋਂ ਦਾ ਕਹੀ ਜਾਂਦਾ ਭੂਈ ਭੂਈ।
ਆਹ ਇਹਨੂੰ ਇਹ ਨਹੀਂ, ਰਿਸ਼ਤਿਆਂ ਦਾ ਹੀ ਨਹੀਂ ਇਹਨੂੰ ਪਤਾ ਲੱਗਦਾ।
ਹਾਂ।
ਉਹ ਭੁਲੇਖਾ ਪੈ ਜਾਂਦਾ ਕਦੇ ਕਦੇ ਹੋਇਆ, ਫਿਰ ਕੀ ਹੋ ਗਿਆ।
ਨਾ
ਬਹੁਤ ਸਵਾਦ ਬਣੇ ਆ।
ਹੂੰ
ਕੱਲ ਦਿਨ ਆਪਾਂ ਟੋਸਟ ਬਣਾ ਕੇ ਦਿਖਾਵਾਂਗੇ,
ਹੂੰ ਤੇ ਪਕੌੜੇ ਵੀ।
ਪਕੌੜੇ ਵੀ ਬਣਾਵਾਂਗੇ।
ਓਕੇ,
ਹੁਣ ਹੌਲੀ ਹੌਲੀ ਕਰਕੇ ਆਪਾਂ ਸਾਰਾ ਕੁਝ ਬਣਾ ਬਣਾ ਕੇ ਵੇਖਾਂਗੇ ਇਹਦੇ ਵਿੱਚ ਕੀ ਕੀ ਬਣਦਾ।
ਠੀਕ ਆ।
ਹਾਂ, ਪੌਪਕਾਰਨ ਵੀ ਬਣ ਜਾਂਦੇ ਇਹ ਚ ਹਨਾ।
ਹੂੰ
ਖਾਓ, ਵਧੀਆ ਵਧੀਆ।
ਓਕੇ।
ਚਲੋ ਟੇਸਟ ਕਰਕੇ ਦੱਸੋ ਕਿੱਦਾਂ ਬਣੀਆਂ।
ਆਹ ਸਵਾਦ ਆ,
ਨਜ਼ਾਰਾ ਆਇਆ।
ਨਜ਼ਾਰਾ ਆ। ਓ ਮਾਈ ਗॉड।
ਓ ਮਾਈ ਗॉड,
ਪਹਿਲਾਂ ਬੇਬੇ ਕਹਿੰਦੀ ਕੱਚੀ ਆ, ਬੇਇੱਜ਼ਤੀ ਹੋ ਗਈ ਸਾਡੀ ਤੇ ਅਸੀਂ
ਆਹੋ।
ਬੇਬੇ ਦਾ ਡਾਇਲੌਗ ਸੀ।
ਕਿਹਾ ਦੂਸਰੀ ਚੱਕ ਬੇਬੇ।
ਹਾਂ
ਉਹ ਪਤਾ ਕੀ, ਉਹ ਹੀ ਤਾਂ ਗਲਤੀ ਰਹਿ ਗਈ ਥੋੜੀ ਜਿਹੀ, ਜਿਹੜੀਆਂ ਵਿਚਾਰੀਆਂ ਉਹਦੇ ਚ ਨਹੀਂ ਨਾ ਆਪਾਂ ਪਾਈਆਂ, ਉੱਤੇ ਉੱਤੇ ਸੇਕ ਲੱਗ ਗਿਆ, ਥੱਲੋਂ ਰਹਿ ਗਏ।
ਹਾਂ, ਥੱਲੇ ਲੱਗ।
ਤੇ ਪਰ ਬਹੁਤ ਵਧੀਆ ਬਣੀਆਂ, ਐ ਲੱਗਦਾ ਜਿਵੇਂ ਫਰਾਈ ਕੀਤੀਆਂ ਹੁੰਦੀਆਂ।
ਓਕੇ।
ਫਰਾਈ ਤਾਂ ਕੀਤੀ ਓਏ ਸੱਚੀ।
ਇਹ ਤਾਂ ਆਪਾਂ ਨੂੰ ਐਂ ਲੱਗਦਾ ਜਿਵੇਂ ਪਕੌੜੇ ਹੁੰਦੇ ਆ।
ਹੈਂ, ਤਾਂ ਪਕੌੜੇ ਬਣਾਏ ਖਾਵਾਂਗੇ, ਠੀਕ ਹੈ ਤੁਹਾਨੂੰ ਕੋਈ? ਓਕੇ, ਪ੍ਰੋਮਿਸ ਕਰੋ ਪਹਿਲਾਂ ਆਂਟੀ ਜੀ, ਪ੍ਰੋਮਿਸ ਕਰੋ।
ਪਕੌੜਿਆਂ ਵਾਂਗੂ ਲੱਗਦੇ।
ਲਓ ਜੀ ਵੀਰੋ, ਇਹ ਸੀ ਅੱਜ ਭਰਾ ਦਾ ਵਲੌਗ। ਅੱਛੀ ਗੱਲ ਏ, ਘਰ ਦੇ ਵਿੱਚ ਕੋਈ ਨਾ ਕੋਈ ਨਵੀਂ ਸ਼ੈ ਲਿਆਉਣਾ ਸਭ ਫੈਮਿਲੀ ਨੂੰ ਬੜਾ ਅੱਛਾ ਲੱਗਦਾ।
ਤੇ ਇਹੋ ਜਿਹੇ ਵੀ ਲੋਕ ਜਿਹੜੇ ਨੇ ਫੈਮਿਲੀ ਦੇ ਨਾਲ ਵੀ ਵੇਖੇ ਜਾਂਦੇ ਨੇ, ਬੰਦਾ ਕੋਈ ਸਿੱਖਦਾ ਵੀ ਹੈ। ਹਰ ਬੰਦਾ ਹੁਣ ਜੇ ਵੀਡੀਓ ਵੇਖੇਗਾ ਕਿ ਯਾਰ ਮੈਂ ਵੀ ਘਰ ਲਿਆਵਾਂ। ਤੇ ਵੀਰ ਦੇ ਵਲੋਗ ਬਹੁਤ ਅੱਛੇ ਔਰ ਬਹੁਤ ਹੀ ਅੱਛੇ ਹੁੰਦੇ ਨੇ। ਤੇ ਬੜੀ ਮਿਹਰਬਾਨੀ, ਸ਼ੁਕਰੀਆ। ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਿਓ। ਉਨੀ ਦੇਰ ਆਪਣਾ ਰੱਖਿਓ ਖਿਆਲ। ਅੱਲਾ ਹਾਫਿਜ਼।